ਮਾਂ ਦੇ ਲਈ ਇਹੀ ਵੱਡਾ ਖੁਸ਼ੀ ਦਾ ਪਲ ਹੈ, ਮੇਰਾ ਪੁੱਤ ਬਹਿਣ ਲੱਗ ਗਿਆ ਹੁਣ। ਯਾਨੀ ਕਿ ਛੋਟੀ ਜਿਹੀ ਕੋਸ਼ਿਸ਼ ਵੱਡੇ ਰਿਜ਼ਲਟ ਲੈ ਕੇ ਆਉਂਦੀ, ਪਰ ਜੇ ਉਹ ਦਿਲ ਤੋਂ ਕੀਤੀ ਜਾਵੇ ਤਾਂ। ਬਾਪੂ ਕਿੱਥੇ ਆ? ਆਹ ਦੇ ਬਾਪੂ। ਬੇਬੇ ਕਿੱਥੇ? ਬੇਬੇ ਦਾਦੇ ਦਾਦੀ ਲਈ ਤਾਂ ਇਹੀ ਵੱਡੀ ਗੱਲ ਆ ਵੀ ਉਹਨਾਂ ਨੂੰ ਉਹਨਾਂ ਦੇ ਪੋਤੇ ਨੇ ਬਾਪੂ ਕਿਹਾ। ਕਿੰਨੇ ਸਾਲਾਂ ਦਾ ਹੋ ਗਿਆ ਇਹ? 10 ਸਾਲਾਂ ਦਾ ਹੋ ਗਿਆ, ਬੋਲਦਾ ਹੀ ਨਹੀਂ ਸੀਗਾ। ਧੰਨ ਹੈ ਮਾਵਾਂ, 15 ਸਾਲਾਂ ਦਾ ਪੁੱਤ ਹੋ ਗਿਆ, ਆਪਦੇ ਤੋਂ ਵੱਡਾ ਹੋਇਆ ਫਿਰਦਾ, ਉਹਨੂੰ ਫਿਰ ਵੀ ਗੋਦੀ ਚੱਕੀ ਫਿਰਦੀ। waheguru ਮਿਹਰ ਹੈ।
ਫਿਰ ਕੀ ਹੈ, ਮੇਰੀ ਧੀ ਨਾਲ ਲੜਾਈ ਕਰਦਾ।
ਹਾਂ, ਲੜਨ ਆਈ ਹੈ ਬੇਬੇ ਮੇਰੇ ਨਾਲ। ਕਹਤਾ ਬੇਬੇ, ਕਹਤਾ। ਠੀਕ ਹੈ ਮਾਂ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ? ਤੁਹਾਡੇ ਬੱਚੇ ਦਾ ਕੀ ਨਾਂ?
ਹਰਮਨਦੀਪ ਕੌਰ।
ਹਰਮਨਦੀਪ ਕੌਰ। ਕਿਵੇਂ ਹੁਣ?
ਬਹੁਤ ਫਰਕ ਹੈ ਪਹਿਲਾਂ ਨਾਲੋਂ, ਠੀਕ ਆ।
ਕੀ ਫਰਕ ਲੱਗਦਾ ਤੁਹਾਨੂੰ?
ਚੱਲਦੀ ਨਹੀਂ ਹੁੰਦੀ ਸੀਗੀ, ਚੱਲਦੀ ਹੈ, ਉਂਗਲ ਇੱਕ ਉਂਗਲ ਦੇ ਸਹਾਰੇ ਚੱਲਦੀ ਹੈ, ਮੰਜੀ ਦੇ ਨਾਲ ਚੱਲਦੀ ਹੈ, ਥੱਲੇ ਖੇਡਦੀ ਆ, ਆਪਣੇ ਰਿੜਦੀ ਵੀ ਹੈ।
ਹਾਂ ਹਾਂ, ਹੂੰ।
ਅਤੇ ਪਹਿਲਾਂ ਸਿਹਤ ਵਿੱਚ ਵੀ ਫਰਕ ਆ, ਬਹੁਤ ਫਰਕ ਪੈ ਰਿਹਾ।
ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ।
ਹਾਂਜੀ।
ਕੀ ਨਾਮ ਬੱਚੇ ਦਾ ਜੀ?
ਹਰਜੀਤ ਸਿੰਘ।
ਹਰਜੀਤ ਸਿੰਘ।
ਹਾਂਜੀ।
ਭੈਣੇ ਕਿਵੇਂ ਆ ਹਰਜੀਤ ਹੁਣ?
ਹਾਂਜੀ ਬਾਈ ਜੀ, ਬਹੁਤ ਵਧੀਆ।
ਵਧੀਆ। ਜਿੱਦਣ ਆਏ ਸੀ ਉਦੋਂ
ਹਾਂਜੀ, ਅੱਗੇ ਦੋ ਕਦਮ ਵੀ ਤੁਰਦਾ ਸੀ, ਹੁਣ 10 ਕਦਮ ਤੁਰਨ ਲੱਗ ਪਿਆ।
ਤੁਰ ਪੈਂਦਾ?
ਹਾਂਜੀ।
ਠੀਕ ਆ। ਕੱਢਿਓ, ਮੂੰਹ ਚ ਕੀ ਪਾ ਰਿਹਾ। ਤੇ ਕਿੱਥੋਂ ਆਏ ਹੋ ਤੁਸੀਂ?
ਹਾਂਜੀ, ਅੰਮ੍ਰਿਤਸਰ।
ਅੰਮ੍ਰਿਤਸਰ ਤੋਂ।
ਹਾਂਜੀ।
ਕੀ ਲੱਗਦਾ ਤੁਹਾਨੂੰ ਇੱਥੇ ਕੀ ਇਹੋ ਜਿਹਾ ਹੋਇਆ?
ਹਾਂਜੀ, ਬਹੁਤ ਵਧੀਆ, ਮੇਰੇ ਬੱਚੇ ਨੂੰ ਫਰਕ ਪੈ ਗਿਆ।
ਨਹੀਂ, ਕਾਹਦੇ ਨਾਲ ਹੋਇਆ ਤੁਹਾਨੂੰ ਲੱਗਦਾ?
ਥੈਰੇਪੀ ਨਾਲ।
ਥੈਰੇਪੀ ਨਾਲ ਹੋਇਆ, ਡਾਕਟਰ ਸਾਹਿਬ ਦੀ ਥੈਰੇਪੀ ਦੇ ਨਾਲ ਹੋਇਆ।
ਹਾਂਜੀ।
ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ। ਤੁਸੀਂ ਕਿੱਥੋਂ ਆਏ ਹੋ?
ਹਾਂਜੀ, ਮਹਿਤੇ ਤੋਂ ਸਰ, ਮਹਿਤੇ ਤੋਂ।
ਹੈਂ? ਮਹਿਤੇ ਤੋਂ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ। ਹਾਂਜੀ।
ਠੀਕ ਹੈ। ਕੀ ਨਾਮ ਬੱਚੇ ਦਾ?
ਇਹਦਾ ਨਾਂ ਏਕਮਜੀਤ ਸਿੰਘ। ਏਕਮਜੀਤ ਸਿੰਘ।
ਏਕਮਵੀਰ ਸਿੰਘ। ਕਿਵੇਂ ਆ ਹੁਣ?
ਠੀਕ ਆ ਅੱਗੇ ਨਾਲੋਂ ਪਹਿਲਾਂ।
ਕੁਝ ਫਰਕ ਪਿਆ?
ਹਾਂਜੀ, ਪਹਿਲਾਂ ਅੱਗੇ ਲੱਤਾਂ ਤੇ ਭਾਰ ਨਹੀਂ ਪੈਂਦਾ ਉੱਠਦਾ ਸੀ, ਤੇ ਹੁਣ ਇਹਦਾ ਇਹ ਮੰਜੇ ਤੇ ਵੀ ਚੜ੍ਹ ਜਾਂਦਾ, ਉੱਤਰ ਵੀ ਜਾਂਦਾ।
ਕੀ ਫਰਕ ਹੈ? ਅੱਛਾ, ਪਹਿਲਾਂ ਲੱਤਾਂ ਤੇ ਭਾਰ ਨਹੀਂ ਸੀ ਪਾਉਂਦਾ।
ਹਾਂਜੀ। ਜਦੋਂ ਦੀ ਦਵਾਈ ਚੱਲਣ ਦੀ। ਹਾਂਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਆਇਆਂ ਨੂੰ?
ਹਾਂਜੀ, ਸਾਨੂੰ ਚੌਥਾ ਮਹੀਨਾ।
ਚੌਥਾ ਮਹੀਨਾ ਹੋ ਗਿਆ।
ਹਾਂਜੀ।
ਸਤਿ ਸ਼੍ਰੀ ਅਕਾਲ ਭੈਣੇ। ਭੈਣੇ ਕੀ ਨਾਮ ਹੈ ਇਹਦਾ?
ਦੀਪਕ ਕੁਮਾਰ।
ਦੀਪਕ ਕੁਮਾਰ। ਕਿੱਥੋਂ ਆਏ ਤੁਸੀਂ?
ਬੜੇਸਰ ਤੋਂ, ਜ਼ਿਲ੍ਹਾ ਹੁਸ਼ਿਆਰਪੁਰ ਤੋਂ।
ਜ਼ਿਲ੍ਹਾ ਹੁਸ਼ਿਆਰਪੁਰ।
ਹਾਂਜੀ।
ਕਿਵੇਂ ਭੈਣੇ ਹੁਣ ਦੀਪਕ?
ਹਾਂਜੀ, ਫਰਕ ਆ ਥੋੜ੍ਹਾ ਜਿਹਾ ਨਾ, ਜਿੱਦਾਂ ਕਿ ਆਹ ਲੱਤ ਦੇ ਇੱਕ ਤੇ ਭਾਰ ਨਹੀਂ ਸੀ ਪਾਉਂਦਾ, ਇੱਕ ਲੱਤ ਜਾਣੀ ਪੂਰੀ ਕਰਨ ਲੱਗ ਪਿਆ, ਇੱਕ ਥੋੜ੍ਹੀ ਜਿਹੀ ਘੱਟ ਲੈਂਦਾ ਖੱਬੀ ਤੇ। ਹਾਂਜੀ, ਹੁਣ ਐਕਟਿਵ ਜਿਹਾ ਹੁੰਦਾ ਥੋੜ੍ਹਾ ਜਿਹਾ, ਫਰਕ ਆ।
ਹੁਣ ਫਰਕ ਅੱਗੇ ਨਾਲ।
ਹਾਂਜੀ।
ਠੀਕ ਹੈ ਭੈਣੇ। ਦੀਪਕ ਕਿਵੇਂ?
ਹੈਲੋ।
ਹੈਲੋ। ਬੋਲਦਾ ਕੁਛ? ਠੀਕ ਆ। ਤੇ ਹੁੰਦੀ ਹੈ ਥੈਰੇਪੀ ਨਾ, ਸਪੀਚ ਥੈਰੇਪੀ? ਕੋਈ ਨਾ, waheguru ਮਿਹਰ ਕਰਨਗੇ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ। ਕੀ ਹਾਲ ਨੇ? ਠੀਕ ਹੋ? ਕਿੱਥੋਂ ਆਏ ਹੋ ਤੁਸੀਂ?
ਸਰਹੰਦ ਤੋਂ, ਠੀਕ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੋਇਆ।
ਭਾਈ ਜੀ ਹਾਂਜੀ ਭਾਈ ਜੀ, 10 ਦਿਨ ਨਾ ਸਾਡੇ ਕੋਲ ਪਹਿਲਾਂ ਵੀ ਲਗਾ ਕੇ ਗਏ ਸੀ, ਉਦੋਂ ਬਿਲਕੁਲ ਨਹੀਂ ਬੋਲਦਾ ਸੀਗਾ।
ਸੁੱਤਾ ਪਿਆ ਇਹ?
ਉਸ ਟਾਈਮ ਮੈਂ ਸਪੀਚ ਕਰਵਾਉਂਦੀ ਸੀ, ਬਟ ਘੱਟ ਬੋਲਦਾ ਸੀ। ਹੁਣ ਬਿਲਕੁਲ ਬੋਲਣ ਲੱਗ ਪਿਆ ਦੂਜੇ ਬੱਚੇ ਤਰ੍ਹਾਂ, ਨਾਰਮਲ ਬੱਚਿਆਂ ਤਰ੍ਹਾਂ।
ਕਿਵੇਂ ਭੈਣੇ ਹੁਣ?
ਹਾਂਜੀ, ਬਹੁਤ ਫਰਕ ਹੈ ਜੀ।
ਬੋਲਦਾ?
ਹਾਂਜੀ।
ਪੱਕਾ? ਹੁਣ ਤਾਂ ਨਹੀਂ ਕਹਿ ਰਹੀ?
ਨਹੀਂ ਜੀ ਨਹੀਂ, ਤੇ ਸਪੀਚ ਕਰਾਈ ਸੀ ਮੈਮ ਨੇ, ਫਰਕ ਪੈ ਗਿਆ
ਜਾਗਦਾ ਹੁੰਦਾ ਤਾਂ ਵੀਡੀਓ ਬਣਾ ਕੇ ਦਿਖਾ ਦਾਂਗੇ।
ਹਾਂ ਬਈ ਰਮਨ, ਕੀ ਹਾਲ ਨੇ? ਹੈਲੋ ਕਰ ਲਾ। ਭੈਣੇ, ਕਿਵੇਂ ਆ ਰਮਨ? ਕੀ ਫਰਕ ਹੈ ਅੱਗੇ ਨਾਲ?
ਜੀ, ਬੈਠਣ ਲੱਗ
ਬੈਠਣ ਲੱਗ ਗਿਆ? ਪਹਿਲਾਂ ਨਹੀਂ ਸੀ ਬੈਠਦਾ?
ਪਹਿਲਾਂ ਐਵੇਂ ਹੀ ਲਿਆਏ ਸੀ।
ਅੱਛਾ।
ਹੁਣ ਬੈਠ ਜਾਂਦਾ।
ਰਮਨ, ਕਿਵੇਂ ਆ? ਮਾਂ ਦੇ ਲਈ ਇਹੀ ਵੱਡਾ ਖੁਸ਼ੀ ਦਾ ਪਲ ਹੈ, ਮੇਰਾ ਪੁੱਤ ਬਹਿਣ ਲੱਗ ਗਿਆ ਹੁਣ। ਤੇ ਜਿੱਦਣ ਆਈ ਸੀਗੀ ਤੇ ਐਂ ਚੱਕ ਕੇ ਹੀ ਲੈ ਕੇ ਆਈ ਸੀ, ਐ ਐ ਲੱਤਾਂ ਵੀ ਬਾਹਾਂ ਵੀ ਐ ਕੜਾਈ ਜਾਂਦਾ ਸੀ। ਯਾਨੀ ਕਿ ਛੋਟੀ ਜਿਹੀ ਕੋਸ਼ਿਸ਼ ਵੱਡੇ ਰਿਜ਼ਲਟ ਲੈ ਕੇ ਆਉਂਦੀ ਹੈ, ਪਰ ਜੇ ਉਹ ਦਿਲ ਤੋਂ ਕੀਤੀ ਜਾਵੇ ਤਾਂ। ਸਾਡੇ ਇੱਥੇ ਟੀਮ ਦੇ ਮੈਂਬਰ ਦਿਲ ਤੋਂ ਸੇਵਾ ਨਿਭਾਉਂਦੇ ਨੇ। ਜਿੱਥੇ ਕਿਸੇ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਹੁਨਰ ਬਖਸ਼ਿਆ ਜਾਂ ਉਹਨਾਂ ਤੇ ਕੋਈ ਇਹੋ ਜਿਹੀ ਕਿਰਪਾ ਕੀਤੀ ਆ ਵੀ ਉਹ ਕਿਸੇ ਦਾ ਭਲਾ ਕਰ ਸਕਦੇ ਨੇ, ਉਦਾਂ ਦੇ ਰੱਬ ਰੂਪੀ ਭੈਣ ਭਰਾ ਸਾਡੇ ਨਾਲ ਜੁੜਦੇ ਨੇ। ਜਿਵੇਂ ਡਾਕਟਰ ਬਲੌਰ ਸਿੰਘ ਜੀ ਆਏ ਨੇ, ਇਹਨਾਂ ਦੇ ਮਨ ਦੇ ਵਿੱਚ ਇੱਕ ਭਾਵਨਾ ਸੀ। ਪਹਿਲਾਂ 3 ਦਿਨ 4 ਦਿਨ ਰਹਿ ਕੇ ਗਏ, ਦੇਖ ਕੇ ਗਏ ਆ ਕੇ ਵੀ ਕਿੱਦਾਂ ਕੀ ਹੋ ਰਿਹਾ, ਕਿਵੇਂ ਹੋ ਰਿਹਾ। ਫਿਰ ਇਹਨਾਂ ਦੇ ਮਨ 'ਚ ਭਾਵ ਹੋਇਆ ਵੀ ਮੈਂ ਕਿਉਂ ਨਾ ਕੁਝ ਕਰਾਂ ਬੱਚਿਆਂ ਲਈ ਇੱਥੇ। ਤਾਂ ਫਿਰ ਅਸੀਂ ਇਸ ਕੈਂਪ ਦੇ ਵਿੱਚ ਡਾਕਟਰ ਸਾਹਿਬ ਦੇ ਨਾਲ ਰਲ ਕੇ ਸੈਸ਼ਨ ਸ਼ੁਰੂ ਕੀਤਾ ਸੀ। ਸਾਡੇ ਕੋਲੇ ਇੱਥੇ ਟੋਟਲ ਕਿੰਨੇ ਬੱਚੇ ਹਨ? 38 ਬੱਚੇ ਆ, 38 ਬੱਚੇ ਨੇ ਜਿਹੜੇ ਥੈਰੇਪੀ ਲਈ ਆਉਂਦੇ ਨੇ। ਸਾਡੀਆਂ ਭੈਣਾਂ ਦੋਨੋਂ ਜਿਵੇਂ speech therapy, physiotherapy, activities class ਬੱਚਿਆਂ ਦੀਆਂ ਇੱਥੇ ਪਿਛਲੇ ਕਰੀਬ 3 ਸਾਲਾਂ ਤੋਂ ਲਗਾ ਰਹੇ ਹਾਂ ਅਸੀਂ, ਜਿਹਦੇ ਨਾਲ ਬੱਚਿਆਂ ਨੂੰ ਇੱਕ ਵਾਰ ਜੀਵਨ ਜਾਂਚ ਸਿਖਾਈ ਜਾਂਦੀ ਆ। ਪਰ ਉਹੀ ਬੱਚੇ ਕਰ ਪਾਉਂਦੇ ਨੇ ਜਿਨ੍ਹਾਂ ਦੇ ਮਾਂ-ਬਾਪ ਵੀ ਉਸ ਕਾਬਲ ਨੇ ਵੀ ਆਪਣੇ ਬੱਚੇ ਨੂੰ ਘਰੇ ਜਾ ਕੇ ਵੀ ਉਹ ਚੀਜ਼ਾਂ ਕਰਾਉਣ। ਪਰ ਫਿਰ ਵੀ ਕਈ ਥਾਵਾਂ ਤੇ ਮਾਂ-ਬਾਪ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਦੇ, ਫਿਰ ਬੱਚੇ ਉਸੇ ਹਾਲਾਤ ਚਲੇ ਜਾਂਦੇ ਨੇ। ਪਰ ਉਹਦੇ ਲਈ ਸਾਡੇ ਕੋਲੇ ਕਈ ਕੇਸ ਇਦਾਂ ਦੇ ਸੀਗੇ ਜਿਹੜੇ ਅਸੀਂ ਕਰਨਾ ਚਾਹੁੰਦੇ ਸੀ ਪਰ ਕਰ ਨਹੀਂ ਸੀ ਪਾ ਰਹੇ। ਪਰ ਉਹਦੇ ਲਈ ਡਾਕਟਰ ਬਲੌਰ ਸਿੰਘ ਨੇ ਆ ਕੇ ਆਪਣੀ ਡਿਊਟੀ ਨਿਭਾਈ। ਜਿਵੇਂ ਬੱਚੇ ਰਮਨ ਦੇ ਵਾਸਤੇ ਗੱਲ ਕਰੀ ਆ ਵੀ ਬੱਚਾ ਬੈਠ ਨਹੀਂ ਸਕਦਾ ਸੀ, ਹੁਣ ਬੈਠਣ ਲੱਗ ਗਿਆ, ਕਿਉਂਕਿ ਇਹਨਾਂ ਨੂੰ ਅਕਾਲ ਪੁਰਖ waheguru ਦੀ ਕਿਰਪਾ, ਇਹਨਾਂ ਕੋਲ ਇੱਕ ਮਹਾਰਾਜ ਦੀ ਬਖਸ਼ਿਸ਼ ਆ ਜਿਹੜੀ ਕਿਸੇ ਦੀ ਜ਼ਿੰਦਗੀ ਦੇ ਵਿੱਚ ਕੁਝ ਚੰਗਾ ਕਰਨ ਵਾਸਤੇ ਪ੍ਰੇਰਨਾ ਦਿੰਦੀ ਹੈ। ਤੇ ਉਹਨੂੰ ਵੀਰ ਉਹਨਾਂ ਨੇ ਇੱਥੇ ਆ ਕੇ ਸਾਡੇ supneya da ghar ਵਿੱਚ ਸਾਡੇ ਪਰਿਵਾਰਕ ਮੈਂਬਰਾਂ ਤੇ ਵਰਤਿਆ। ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਜਿੱਥੇ ਮਾਤਾ ਲਖੀਆ ਵਰਗੀਆਂ ਮਾਵਾਂ ਸਾਡੀਆਂ ਅੱਖਾਂ ਤੋਂ ਅੰਨ੍ਹੀਆਂ ਆਈਆਂ ਸੀ, ਆ ਸਾਰੇ ਪੰਛੀ ਮਾਤਾ ਨੇ ਰੰਗ ਆਪਦੇ ਆਪਦੀ ਜਗ੍ਹਾ ਤੇ ਪਾਤੇ। ਇਹ ਇੱਕ ਪਜ਼ਲ ਗੇਮਾਂ ਛੋਟੀਆਂ ਛੋਟੀਆਂ ਜਿਹੜੀਆਂ ਬੱਚਿਆਂ ਦਾ ਦਿਮਾਗ ਵਧਾਉਂਦੀਆਂ ਵਾ। ਪਾ ਦੇ ਲਖੀਆ ਦੁਬਾਰਾ।
ਇਹ ਕਿਸੇ ਲਈ ਬੜੀ ਛੋਟੀ ਜਿਹੀ ਗੱਲ ਹੋਊਗੀ, ਪਰ ਉਹ ਮੈਂਬਰ ਜਿਨ੍ਹਾਂ ਦਾ ਦਿਮਾਗ ਬਿਲਕੁਲ ਹੀ ਨਹੀਂ ਸੀ ਕੰਮ ਕਰਦਾ, ਉਹਨਾਂ ਨੂੰ ਅੱਜ ਦੁਬਾਰਾ ਫੇਰ ਤੋਂ ਆਪਣੇ ਪੈਰਾਂ ਤੇ ਖੜੇ ਹੋਣ ਵਾਸਤੇ ਪ੍ਰੇਰਨਾ ਦੇ ਰਹੀ। ਬਾਰੇ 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 ਕਿਵੇਂ ਆ?
ਹੈਲੋ ਕਰ।
ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਭੈਣੇ। ਕੀ ਨਾਂ ਇਹਦਾ?
ਇਨੋਸ।
ਇਨੋਸ਼। ਕਿਵੇਂ ਆ ਜੀ ਇਨੋਸ਼ ਹੁਣ?
ਠੀਕ ਹੈ ਜੀ।
ਕੀ ਫਰਕ ਪਿਆ ਅੱਗੇ ਨਾਲੋਂ?
ਪਹਿਲਾਂ ਜੀ ਇਹ ਵਿੱਚ ਹੀ ਲੈਟਰਿੰਗ ਬਾਥਰੂਮ ਕਰਦਾ ਸੀ ਜੀ। ਅਸੀਂ 15 ਤਰੀਕ ਦੇ ਆਏ ਹੋਏ ਹਾਂ ਜੀ। ਹੁਣ ਲੈਟਰਿੰਗ ਬਾਥਰੂਮ ਦੱਸ ਦਿੰਦਾ ਜੀ, ਜਿਵੇਂ ਲੈਟਰਿੰਗ ਆਈ ਹੈ ਤਾਂ ਵੀ ਮਗਰ ਹੱਥ ਲਾ ਦਿੰਦਾ ਜੀ, ਬਾਥਰੂਮ ਆਇਆ ਫਿਰ ਅੱਗੋਂ ਡੋਰ ਲਾਊਗਾ ਜੀ, ਮੈਨੂੰ ਬਾਥਰੂਮ ਆਇਆ।
ਦੱਸ ਦਿੰਦਾ।
15 ਅੱਜ 20 ਤਰੀਕ ਹੋ ਗਈ ਜੀ, ਹਲੇ ਤੱਕ ਇਹਨੇ ਵਿੱਚ ਬਾਥਰੂਮ ਨਹੀਂ ਕਰਿਆ।
ਅੱਛਾ, ਚਲੋ ਬਹੁਤ ਵਧੀਆ।
ਹਾਂਜੀ।
ਕਿਵੇਂ ਆ? ਹੈਲੋ, ਇਹਦਾ ਕੀ ਨਾਂ?
ਲਵਪ੍ਰੀਤ ਜੀ। ਲਵਪ੍ਰੀਤ ਜੀ।
ਨਾ ਪ੍ਰੀਤ। ਕਿੱਥੋਂ ਆਏ ਹੋ ਬਾਪੂ?
ਅਸੀਂ ਮਾਣਕ ਤੋਂ ਆਏ ਵੀਰੇ, ਪੰਜਾਬ ਫਤਿਹਾਬਾਦ ਜੀ।
ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਤੋਂ ਆਏ। ਕਿਵੇਂ ਆ ਜੀ ਹੁਣ ਇਹ?
ਹੁਣ ਕੋਈ ਫਰਕ ਹੈ ਜੀ।
ਕੀ ਫਰਕ ਆ?
ਇੱਕ ਤਾਂ ਜੀ ਅੱਖ ਆਵਾਜ਼ ਮਾਰੀ ਵਾਪਸ ਹੋ ਜਾਂਦਾ।
ਅੱਛਾ।
ਤੇ ਕੱਲ ਬਾਬਾ ਦੇ ਵੀ ਇਹਨੇ ਆਖਿਆ ਬਾਬਾ।
ਬਾਈ ਜੀ, ਇਹਨੇ ਪਹਿਲੀ ਵਾਰ ਬਾਪੂ ਜੀ ਬੋਲੇ।
ਦੋ ਤਿੰਨ ਵਾਰੀ ਕਹਿੰਦਾ ਜੀ ਕਰੀ।
ਅੱਛਾ, ਹਾਂ ਬਈ ਬਾਪੂ ਕਹਿ ਬਾਪੂ ਬਾਪੂ
ਹਾਂਜੀ। ਬਾਪੂ ਦਾ ਬਾਬਾ
ਬਾਪੂ ਬਾਪੂ ਕਿੱਥੇ ਆ? ਆਹ ਦੇ ਬਾਪੂ। ਬੇਬੇ ਕਿੱਥੇ? ਬੇਬੇ। ਦਾਦੇ ਦਾਦੀ ਲਈ ਤਾਂ ਇਹੀ ਵੱਡੀ ਗੱਲ ਆ ਵੀ ਉਹਨਾਂ ਨੂੰ ਉਹਨਾਂ ਦੇ ਪੋਤੇ ਨੇ ਬਾਪੂ ਕਿਹਾ। ਕਿੰਨੇ ਸਾਲਾਂ ਦਾ ਹੋ ਗਿਆ ਇਹ?
ਇਹ 10 ਮੰਦਾ ਦਾ।
10 ਸਾਲਾਂ ਦਾ ਹੋ ਗਿਆ, ਬੋਲਦਾ ਹੀ ਨਹੀਂ ਸੀਗਾ। ਬਸ ਇੱਕ ਛੋਟੀ ਜਿਹੀ ਕੋਸ਼ਿਸ਼ ਆ, ਤੁਸੀਂ ਵੀ ਆਪਣੇ ਬੱਚਿਆਂ ਨੂੰ ਐਦਾਂ ਘਰ ਦੇ ਇੱਕ ਸਮਾਨ ਵਾਂਗ ਨਾ ਸਮਝੋ ਵੀ ਜੇ ਤੁਹਾਡੇ ਘਰ 'ਚ ਕੋਈ ਬੱਚਾ ਕਿਸੇ ਗੱਲੋਂ ਕਮੀ ਆ, ਚੱਲਣ ਫਿਰਨ ਤੋਂ ਅਪਾਹਜ ਆ, ਬੋਲਣ ਤੋਂ ਅਸਮਰੱਥ ਆ, ਦਿਮਾਗ ਤੋਂ ਥੋੜਾ ਘੱਟ ਆ, ਉਹ ਕੋਈ ਤੁਹਾਡੇ ਘਰ ਦੇ ਫਾਲਤੂ ਸਮਾਨ ਨਹੀਂ, ਉਹ ਤੁਹਾਡੇ ਘਰ ਦੀ ਦਸ਼ਾ ਤੇ ਦਿਸ਼ਾ ਨੂੰ ਬਦਲ ਸਕਦਾ। ਉਹ ਬੱਚੇ 'ਚ ਵੀ ਤੁਹਾਡੇ ਦੂਜੇ ਬੱਚਿਆਂ ਤੋਂ ਜ਼ਿਆਦਾ ਸਮਰੱਥਾ, ਬਸ ਸਿਰਫ ਉਹਨੂੰ ਪਹਿਚਾਨਣ ਦੀ ਲੋੜ ਆ, ਉਹਨੂੰ ਸਮਝਣ ਦੀ ਲੋੜ ਆ। ਅੱਜ ਇਹ ਦਾਦਾ ਦਾਦੀ ਹਰਿਆਣੇ ਤੋਂ ਫਤਿਹਾਬਾਦ ਤੋਂ ਲੈ ਕੇ ਆਏ ਆਪਣੇ ਪੋਤੇ ਨੂੰ, ਤੇ ਅੱਜ ਉਹਨਾਂ ਦਾ ਪੋਤਾ ਬੋਲਣ ਲੱਗ ਚੱਲਿਆ, ਸਮਝਣ ਲੱਗ ਚੱਲਿਆ। ਰੋਕਦੇ ਆ ਤਾਂ ਰੁਕ ਜਾਂਦਾ। ਪਹਿਲਾਂ ਜੇ ਉਹਨੂੰ ਕਿਸੇ ਗੱਲ ਤੋਂ ਰੋਕਦੇ ਸੀ ਤਾਂ ਉਹਨੂੰ ਸਮਝ ਹੀ ਨਹੀਂ ਸੀ ਆਉਂਦੀ, ਜੇ ਉਹਨੂੰ ਕਿਸੇ ਗੱਲ ਨੂੰ ਸਮਝਾਉਂਦੇ ਸੀ ਤਾਂ ਉਹਨੂੰ ਸਮਝ ਹੀ ਨਹੀਂ ਸੀ ਆਉਂਦੀ। ਬਸ ਇੱਕ 15-20 ਦਿਨਾਂ ਦੇ ਵਿੱਚ ਇਹਨਾਂ ਚੀਜ਼ਾਂ ਦਾ ਫਰਕ ਪਿਆ, ਤੇ ਇਹ ਫਰਕ ਤੁਸੀਂ ਵੀ ਆਪਣੇ ਬੱਚਿਆਂ ਦੇ ਪਾ ਸਕਦੇ ਹੋ। ਕੋਸ਼ਿਸ਼ ਕਰੋ, ਪਰ ਸਾਰਿਆਂ ਨੂੰ ਅਸੀਂ ਵੀ ਨਹੀਂ ਰੱਖ ਸਕਦੇ, ਸਾਰਿਆਂ ਦੀ ਅਸੀਂ ਵੀ ਨਹੀਂ ਮਦਦ ਕਰ ਸਕਦੇ, ਪਰ ਸਾਡੇ ਇੱਥੇ ਕੋਈ ਫੀਸ ਨਹੀਂ, ਕੋਈ ਖਰਚਾ ਨਹੀਂ, ਸਿਰਫ ਤੁਹਾਡਾ ਸਮਾਂ ਚਾਹੀਦਾ। ਜੇ ਅਸੀਂ 20 ਬੱਚਿਆਂ ਨੂੰ ਸਿਲੈਕਟ ਕਰਦੇ ਨਾ ਰੱਖਣ ਲਈ, ਤਾਂ ਵਿੱਚੋਂ 10 ਹੀ ਆਉਂਦੇ ਨੇ। 10 ਦੇ ਮਾਂ-ਬਾਪ ਕਹਿੰਦੇ ਸਾਡੇ ਕੋਲ ਟਾਈਮ ਹੀ ਹੈ ਨਹੀਂ, ਦੂਜੇ ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਹੈ।
ਇਸ ਵਾਰ ਬਾਈ ਜੀ
ਹਾਂ ਭੈਣੇ, ਕਿਵੇਂ ਆ? ਕੀ ਨਾਂ ਇਹਦਾ?
ਸੌਣ ਲੱਗ ਪਿਆ ਵੀਰੇ ਹਰਸ਼ਦੀਪ।
ਹਰਸ਼ਦੀਪ। ਹਰਸ਼ਦੀਪ ਕਿਵੇਂ ਹੁਣ ਅੱਗੇ ਨਾਲੋਂ?
ਸੌਣ ਲੱਗ ਪਿਆ ਵੀਰੇ ਹੁਣ ਤਾਂ।
ਸੌਣ ਲੱਗ ਪਿਆ।
ਅੱਗੇ ਸੌਂਦਾ ਨਹੀਂ ਸੀ 12 12 1 ਵਜੇ ਤੱਕ ਜਿੱਦਾਂ।
ਹੁਣ ਵੀ ਹੋਊਗਾ।
ਜਿੱਦਾਂ ਹੁਣ 15 ਸਾਲਾਂ ਦਾ, ਮੈਂ ਤਾਂ ਆਸ ਹੀ ਛੱਡ ਦਿੱਤੀ ਸੀ, ਹੁਣ ਇੱਥੇ ਆ ਕੇ ਮੈਨੂੰ ਹੁਣ ਯਕੀਨ ਹੋਣ ਲੱਗ ਪਿਆ ਵੀ ਪੈ ਜਾਣਾ।
ਨਹੀਂ ਨਹੀਂ, ਹਾਂ, ਆਸ ਨਾ ਛੱਡ ਤੂੰ, waheguru ਮਿਹਰ ਕਰਨਗੇ। ਠੀਕ ਆ,
ਬਾਕੀ ਉਹ waheguru ਤੇ ਵਿਸ਼ਵਾਸ ਹੈਗਾ ਆ।
ਉਹੀ ਉਹੀ ਕਰਨਗੇ। ਧੰਨ ਹੈ ਮਾਵਾਂ, 15 ਸਾਲਾਂ ਦਾ ਪੁੱਤ ਹੋ ਗਿਆ, ਆਪਦੇ ਤੋਂ ਵੱਡਾ ਹੋਇਆ ਫਿਰਦਾ, ਉਹਨੂੰ ਫੇਰ ਵੀ ਗੋਦੀ ਚੱਕੀ ਫਿਰਦੀ। ਹਾਂ ਦੀਆ, ਕਿਵੇਂ ਆ?
ਹੁਣ ਤਾਂ ਫਰਕ ਹੈ ਬਾਈ।
ਕੀ ਹਾਲ ਨੇ? ਹੈਲੋ ਹੈਲੋ ਦੀਆ, ਠੀਕ ਹੈ ਤੂੰ?
ਹੈਲੋ ਕਰੋ।
ਇਹ ਬੱਚੀ ਜਿਸ ਦਿਨ ਆਈ ਸੀ ਜੀ, ਕਿੱਦਾਂ ਆਪਣੀ ਮਾਂ ਦੇ ਸਿਰ 'ਤੇ ਸਿਰ ਮਾਰ ਰਹੀ ਸੀ, ਇੰਨਾ ਜ਼ਿਆਦਾ ਗੁੱਸਾ ਕਰਦੀ ਸੀ, ਮਤਲਬ ਐਂ ਲੱਗਦਾ ਸੀ ਵੀ ਜਿਵੇਂ ਜਾਂ ਤਾਂ ਇਹ ਖੁਦ ਮਰ ਜੂ ਜਾਂ ਮਾਰ ਦੂ ਕਿਸੇ ਨੂੰ। ਤੇ ਹੁਣ ਉਹ ਆਪਣੀ ਮਾਂ ਨੂੰ ਪਿਆਰ ਦਿੰਦੀ ਆ, ਨਾਲ ਤੁਰੀ ਫਿਰਦੀ ਆ, ਭੱਜੀ। ਹੁਣ ਮੈਂ ਤੁਹਾਨੂੰ ਦੇਖਿਆ ਤੁਰੀ ਜਾਂਦੀ ਤੁਹਾਡੇ ਨਾਲ।
ਹਾਂਜੀ, ਬਾਥਰੂਮ ਕਰਨ ਗਏ।
ਹਾਂ, ਮੈਨੂੰ ਬੜਾ ਚੰਗਾ ਲੱਗਿਆ ਵੀ ਹੁਣ ਇਹ ਭੈਣੇ ਕਿੰਨੇ ਸਾਲਾਂ ਦੀ ਹੋ ਗਈ ਇਹ?
8 ਸਾਲ ਤੋਂ।
8 ਸਾਲ ਦੀ ਹੋ ਗਈ ਆ। ਹਾਂ ਬਈ, ਕੀ ਹਾਲ ਨੇ? ਆ ਜਾ ਉਰੇ ਮੇਰੇ ਕੋਲੇ, ਆ ਜਾ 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 ਆ ਜਾ। ਹਾਂ, ਕਿਵੇਂ ਆ? ਪਾਪਾ ਕਿੱਥੇ ਆ? ਪਾਪਾ ਕਿੱਥੇ ਆ? ਮੰਮੀ ਕਿੱਥੇ ਆ? ਮੰਮੀ ਬਾਹਰ ਆ। ਤੇਰਾ ਕੀ ਨਾਮ ਆ? ਹੈਂ, ਕੀ ਨਾਂ? ਮਯੰਕ। ਕਿਵੇਂ ਆ? ਕਿਵੇਂ ਆ ਫਿਰ? ਕਿਵੇਂ ਆ ਫਿਰ? ਕਿਵੇਂ ਆ? ਹੈਂ, ਕਿਵੇਂ ਕਿਵੇਂ ਵੀਰੇ ਹੁਣ ਇਹ ਕੀ ਫਰਕ ਆ?
ਠੀਕ ਹੈ ਬਾਈ ਜੀ। ਫਰਕ ਹੈਗਾ ਕਾਫੀ। ਅੱਗੇ ਤਾਂ ਤੁਰਦਾ ਵੀ ਨਹੀਂ, ਨਾ ਖੜਾ ਹੁੰਦਾ ਸੀ। ਹੁਣ ਏਦਾਂ ਖੜਾ ਹੋ ਕੇ ਤੁਰਦਾ ਵੀ ਆ। ਸਾਈਕਲ ਲੈ ਕੇ ਦਿੱਤੀ ਆ, ਸਾਈਕਲ ਵੀ ਚਲਾਉਂਦਾ। ਬਸ ਆ ਪੈਰ ਨਾ ਏਦਾਂ ਪੰਜਿਆਂ ਭਾਰ ਰੱਖਦਾ।
ਅੱਡੀ ਨਹੀਂ ਥੱਲੇ ਲਾਉਂਦਾ ਕੋਈ ਨੀ।
ਹਾਂਜੀ, ਉੱਦਾਂ ਸਾਰਾ ਕੁਛ ਇਹਨੂੰ।
ਕਿਵੇਂ ਡਾਕਟਰ ਸਾਹਿਬ, ਚੱਲਦਾ ਕੁਛ? ਇਹਦੀ ਵੀ ਥੈਰੇਪੀ ਚੱਲਦੀ ਹੈ?
ਹਾਂਜੀ, ਕੰਟੀਨਿਊ ਆ।
ਅੱਛਾ,
ਇਹ ਅੱਗੇ ਜਦੋਂ ਖੜਦਾ ਸੀ ਨਾ, ਆਹ ਚੀਜ਼ ਨਹੀਂ ਸੀ, ਹੁਣ ਆਹ ਚੀਜ਼ ਕਰਨ ਲੱਗ ਗਿਆ।
ਹਾਂ, ਅੱਗੇ ਤਾਂ ਪੰਜਾ ਜਾਣੀ ਕਿ ਅੱਡੀ ਮਾੜਾ ਜਿਹੀ ਵੀ ਨਹੀਂ ਲਾਉਂਦਾ ਸੀ ਥੱਲੇ, ਹੁਣ ਤਾਂ ਲਾਉਂਦਾ।
ਇਹ ਤਾਂ ਪੱਬਾਂ ਤੇ, ਹਾਂ, ਪੱਬਾਂ ਤੇ ਖੜਦਾ ਜੀ। ਬਿਲਕੁਲ ਬਿਲਕੁਲ। ਹੁਣ ਜਿਵੇਂ ਥੋੜ੍ਹਾ ਜਿਹਾ ਤੁਸੀਂ ਬੈਲੈਂਸ ਬਣਾਓਗੇ ਨਾ, ਖੜ ਜੂਗਾ।
ਹੂੰ ਹੂੰ ਹੂੰ।
ਪਹਿਲਾਂ ਪੱਬਾਂ ਤੇ ਹੀ ਰਹਿੰਦਾ ਸੀ।
ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਹੁਣ ਇਹ
ਬਸ ਠੀਕ ਹੈ ਸਰ। ਅੱਗੇ ਮੈਂ ਬਹੁਤ ਜ਼ਿਆਦਾ ਮੋਮੈਂਟ ਕੀਤੀ
ਫਰਕ ਆ?
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਬਾਬੇ ਨਾਨਕ ਦਾ ਵਾ ਭੈਣ, ਜਿਨ੍ਹਾਂ ਨੇ ਇਹਨਾਂ ਨੂੰ ਭੇਜਿਆ।
ਤੁਹਾਡਾ ਵੀ ਬਹੁਤ ਬਹੁਤ ਤੁਸੀਂ ਨਾ।
ਇਹਦਾ ਕੀ ਨਾਮ ਆ?
ਰੋਹਿਤ।
ਰੋਹਿਤ ਨੂੰ ਬਿਠਾਇਓ ਠਾ ਕੇ।
ਹਾਂਜੀ,
ਰੋਹਿਤ, ਓਏ ਰੋਹਿਤ, ਕਿੱਥੋਂ ਆਏ ਹੋ ਭੈਣੇ ਤੁਸੀਂ?
ਅਸੀਂ ਹੁਸ਼ਿਆਰਪੁਰ।
ਹੁਸ਼ਿਆਰਪੁਰ ਤੋਂ ਆਏ।
ਸੁਖਜੀਤ ਬਾਈ ਛੱਡ ਕੇ ਗਏ ਨਾ।
ਠੀਕ ਹੈ, ਠੀਕ ਹੈ, ਠੀਕ।
ਹੁਣ ਧੌਣ ਵੀ ਖੜੀ ਕਰਨ ਲੱਗ ਗਿਆ, ਲੱਤਾਂ
ਹਾਂ,
ਪਹਿਲਾਂ ਤਾਂ ਵੀਰ ਜੀ, ਜਦੋਂ ਪਹਿਲੇ ਦਿਨ ਆਏ ਬੋਰ ਹੋ ਰਿਹਾ ਸੀਗਾ ਇਹ,
ਸਿੱਧੀਆਂ ਕਰਨ ਲੱਗ ਗਿਆ।
ਹੂੰ
ਸਾਨੂੰ ਪਤਾ ਕੰਡੀਸ਼ਨ ਕੀ ਸੀ ਇਹਨਾਂ ਦੀ। ਹੁਣ ਡਾਕਟਰ ਨੇ ਆਪਣੇ ਆਪ ਨੂੰ ਕਰ ਪਿਆ।
ਬਸ ਤੁਹਾਡੀਆਂ ਦੁਆਵਾਂ ਭੈਣ, ਤੇ ਅਰਦਾਸ ਕਰਿਓ ਬਸ ਡਾਕਟਰ ਸਾਹਿਬ ਹੁਣੀ ਇਸੇ ਤਰ੍ਹਾਂ ਜੁੜੇ ਰਹਿਣ, ਆਪਾਂ ਅੱਗੋਂ ਵੀ ਹੋਰ ਬੱਚਿਆਂ ਦੀ ਮਦਦ ਕਰ ਸਕੀਏ, ਹਨਾ।
ਇਹ ਵੀਰ ਜੀ ਤੁਹਾਡੀ।
ਰੋਹਿਤ ਵਰਗੇ ਬਹੁਤ ਬੱਚੇ ਨੇ ਜਿਨ੍ਹਾਂ ਨੂੰ ਜ਼ਰੂਰਤ ਆ।
ਨਹੀਂ ਨਹੀਂ ਫੇਰ।
ਜਨਮ ਤੋਂ ਹੀ ਇਸ ਤਰ੍ਹਾਂ। ਕਿੰਨੇ ਬੱਚੇ ਆ ਤੁਹਾਡੇ?
ਮੇਰੇ ਤਿੰਨ ਆ, ਦੋ ਬੇਟੀਆਂ, ਇੱਕ ਆ ਬੇਟੀ, ਇੱਕ ਬਾਈ ਵੱਡੀ
ਸਤਿ ਸ਼੍ਰੀ ਅਕਾਲ ਬੇਟਾ, ਠੀਕ ਹੋ?
ਬਾਈ ਜੀ ਬੇਟੀ।
ਆਪਦੇ ਭਰਾ ਦਾ ਖਿਆਲ ਰੱਖਿਆ ਕਰ। ਅੱਛਾ, ਮੰਮੀ ਨੇ ਸਪੋਰਟ ਕਰਾਉਣੀ ਹੈ।
ਮੈਂ ਹੀਰਿਆਂ ਵਾਂਗੂ ਰੱਖਿਆ। ਬਾਈ ਜੀ ਬੇਟੀ ਸਾਡਾ ਇੱਥੇ
ਬਹੁਤ ਵਧੀਆ ਗੱਲ।
ਬਾਈ ਜੀ, ਫੇਸ਼ੀਅਲ ਲੈ ਕੇ ਆਇਆ ਕੋਈ।
ਮਤਲਬ।
ਦੇਖੋ ਜੀ, ਬੱਚਾ ਜਦੋਂ ਲੈ ਕੇ ਆਏ ਸੀ, ਗੋਦੀ ਚੱਕ ਕੇ ਲੈ ਕੇ ਆਏ ਸੀਗੇ, ਤੇ ਹੁਣ ਤੁਰਿਆ ਫਿਰਦਾ।
ਚਲੋ ਚਲੋ ਚੱਲ, ਭੱਜ ਕੇ ਦਿਖਾ ਦੇ ਨਾ, ਕੱਲ ਬੜਾ ਭੱਜਿਆ ਸੀ।
ਇਹ ਡਾਕਟਰ ਸਾਹਿਬ ਦੀ ਥੈਰੇਪੀ ਆ ਤੇ ਸਾਡੇ ਜਿਹੜੇ ਟੀਚਰ ਸਾਹਿਬਾਨ ਨੇ ਉਹਨਾਂ ਦੀ ਮਿਹਨਤ ਆ।
ਚਲੋ ਆ ਜਾ ਆ ਜਾ, ਚੱਲ ਚੱਲ ਜਾ ਮੰਮਾ ਕੋਲ। ਉਹ ਬੱਲੇ, ਵਧੀਆ ਬੋਲਣ ਲੱਗ ਗਿਆ, ਵਧੀਆ ਤੁਰਨ ਲੱਗ ਗਿਆ।
ਹੂੰ
ਕੱਲ ਮੈਂ ਕਿਹਾ ਗੇਟ ਤੇ ਡਿੱਗ ਨਾ ਪਵੇ ਕਿਤੇ, ਗੇਟ ਤੋਂ ਵੀ ਟੱਪ ਗਿਆ।
ਹੂੰ ਹੂੰ
ਵਧੀਆ, ਫਸਟ ਕਲਾਸ। ਲੈ ਲੈ ਬੇਟੇ।
ਚਲੋ ਮਹਾਰਾਜ ਕਿਰਪਾ ਕਰਨ ਜੀ। ਇਹ ਜਿਹੜੀ ਅਸੀਂ ਇੱਕ ਛੋਟੀ ਜੀ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਆ, ਸਾਡੀ ਕੋਸ਼ਿਸ਼ ਆ ਵੀ ਜਿੱਥੇ ਇਸ ਤਰ੍ਹਾਂ ਦੇ ਬੱਚੇ ਕਿਸੇ ਦੇ ਘਰ ਜਨਮ ਲੈਂਦੇ ਨੇ ਰੱਬ ਰੂਪੀ, ਉਹਨਾਂ ਨੂੰ ਇਗਨੋਰ ਨਾ ਕਰੋ, ਉਹਨਾਂ ਦੀ ਕੇਅਰ ਕਰੋ। ਉਹ ਵੀ ਆਮ ਬੱਚੇ ਹੀ ਆ, ਉਹਨਾਂ ਦੇ ਵਿੱਚ ਵੀ ਤੁਹਾਡੇ ਆਮ ਬੱਚਿਆਂ ਨਾਲੋਂ ਜ਼ਿਆਦਾ ਪੋਟੈਂਸ਼ੀਅਲ ਆ, ਉਹਨਾਂ ਤੋਂ ਵੀ ਅੱਗੇ ਨਿਕਲ ਸਕਦੇ ਨੇ, ਪਰ ਉਹਨਾਂ ਨੂੰ ਰਸਤਾ ਦਿਖਾਉਣਾ ਪੈਣਾ ਤੁਹਾਨੂੰ। ਦੂਜਾ ਬੱਚਾ ਤੁਹਾਡਾ ਜੇ ਆਪ ਚੀਜ਼ ਪਈ ਲੱਭ ਲੈਂਦਾ, ਇਹਨੂੰ ਬਸ ਥੋੜਾ ਦੱਸਣਾ ਪੈਣਾ, ਬਾਕੀ ਕੰਮ ਇਹ ਵੀ ਉਸ ਤੋਂ ਵੱਧ ਕੇ ਕਰੂਗਾ। ਬਾਕੀ ਡਾਕਟਰ ਬਲੌਰ ਸਿੰਘ ਜੀ ਦਾ ਧੰਨਵਾਦ ਆ ਜਿਹੜੇ ਇੱਥੇ ਆਏ। ਡਾਕਟਰ ਸਾਹਿਬ, ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਤੁਹਾਡਾ।
ਅਗਰ ਛੋਟੇ ਬੱਚੇ ਹੋਣ, ਅਗਰ 5 ਸਾਲ ਤੋਂ ਛੋਟੀ ਏਜ ਦੇ ਬੱਚੇ ਹੋਣ, ਤਾਂ ਪਰਮਾਤਮਾ ਦਾ ਇੰਨੀ ਰਹਿਮਤ ਹੈ ਵੀ ਉਹ ਨਾ 100% ਤੱਕ ਪਹੁੰਚ ਸਕਦੇ।
ਹੂੰ ਹਾਂ, ਬਿਲਕੁਲ। ਤੇ ਇੱਕ ਜਿਵੇਂ ਡਾਕਟਰ ਸਾਹਿਬ ਦੱਸਦੇ ਨੇ, ਜਿਹੜੇ 5 ਸਾਲ ਤੋਂ ਛੋਟੇ ਬੱਚੇ ਨੇ, ਡਿਸੇਬਲ ਨੇ, ਕਿਸੇ ਦੇ ਹੱਥ ਮੁੜੇ ਨੇ, ਕਿਸੇ ਦੇ ਪੈਰ ਮੁੜੇ ਨੇ, ਕੋਈ ਚੱਲਦਾ ਨਹੀਂ ਬੱਚਾ, ਆਪਾਂ ਨੂੰ ਲੱਗਦਾ ਵੀ ਧੌਣ ਨਹੀਂ ਖੜਦੀ ਕਿਸੇ ਬੱਚੇ ਦੀ, ਉਹ ਬੱਚਿਆਂ ਨੂੰ ਠੀਕ ਕੀਤਾ ਜਾ ਸਕਦਾ। ਤੁਸੀਂ ਇੱਥੇ ਸਾਡੇ ਕੋਲ ਹਜੇ 15 ਦਿਨ ਦਾ ਟਾਈਮ, ਡਾਕਟਰ ਸਾਹਿਬ 7-8 ਦਿਨ ਹੈਗੇ ਨੇ ਹੋਰ ਹਜੇ, ਤੇ ਤੁਸੀਂ ਉਹਨਾਂ 5-7 ਦਿਨਾਂ 'ਚ ਆ ਕੇ ਅਪਰੋਚ ਕਰੋ, ਨਹੀਂ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਲਿਓ, ਡਾਕਟਰ ਸਾਹਿਬ ਦਾ ਸਿੱਧਾ ਵੀ ਨੰਬਰ ਲੈ ਸਕਦੇ ਹੋ। ਜਿਹੜੇ ਲੋੜਵੰਦ ਪਰਿਵਾਰ ਨੇ, ਬੱਚੇ ਉਸ ਤਰ੍ਹਾਂ ਦੇ ਨੇ, ਉਹਨਾਂ ਨੂੰ ਬਿਨਾਂ ਕਿਸੇ ਚਾਰਜ ਕੀਤੇ ਆ ਡਾਕਟਰ ਸਾਹਿਬ ਫ੍ਰੀ ਦੇ ਵਿੱਚ ਉਹਨਾਂ ਦੀ ਹੈਲਪ ਕਰਨਗੇ। ਬਾਕੀ ਤੁਸੀਂ ਗੰਗਾ ਨਗਰ ਕਿੱਥੇ ਹੈ ਜੀ?
ਆਪਣਾ ਜੀ Naramjit super special therapy hospital, Shri Ganganagar, Suratgarh road 'ਤੇ ਹੈ ਜੀ। ਤੇ ਉੱਥੋਂ ਪਹਿਲਾਂ ਵੀ ਇਹ ਸਾਰਾ ਕੰਮ ਚੱਲ ਰਿਹਾ।
ਸੂਰਤਗੜ੍ਹ ਰੋਡ ਤੇ। ਹੂੰ
ਤਾਂ ਉੱਥੇ ਕੋਈ ਵੀ ਬੱਚੇ ਨੂੰ ਅਸੀਂ ਬਿਨਾਂ ਕਿਸੇ ਕੋਲ ਨਹੀਂ ਕੋਈ ਪੇ ਕਰ ਸਕਦਾ ਤਾਂ ਅਸੀਂ ਟ੍ਰੀਟਮੈਂਟ ਤੋਂ ਬਿਨਾਂ ਨਹੀਂ ਛੱਡਦੇ, ਉਹਨਾਂ ਦਾ ਸਭ ਦਾ ਟ੍ਰੀਟਮੈਂਟ ਹੋ ਰਿਹਾ।
ਹੂੰ
ਤੇ ਜੀ ਸਰ ਕਿ ਆਓ, ਤੇ ਮੈਂ ਤਾਂ ਇਹ ਕਹਿੰਦਾ ਵੀ ਇਹਨਾਂ ਬੱਚਿਆਂ ਨੂੰ ਤੁਸੀਂ ਘਰੇ ਲੈ ਕੇ ਨਾ ਬੈਠੋ। ਤੁਹਾਡੇ ਛੋਟੇ ਛੋਟੇ ਬੱਚੇ ਆ ਨਾ, ਜਦੋਂ ਤੁਹਾਨੂੰ ਪਤਾ ਲੱਗ ਗਿਆ ਉਦੋਂ ਤੁਸੀਂ ਲੈ ਕੇ ਪਹੁੰਚੋ।
ਬਿਲਕੁਲ ਬਿਲਕੁਲ।
ਅਗਰ ਜੇ ਤੁਹਾਡਾ ਬੱਚਾ 6 ਮਹੀਨਿਆਂ ਦਾ, ਸਾਲ ਦਾ, 1.5 ਸਾਲ ਦਾ, 2 ਸਾਲ ਦਾ, ਉਹ ਬੱਚੇ ਬਿਲਕੁਲ ਠੀਕ ਹੋ ਸਕਦੇ, ਬਿਲਕੁਲ, ਕਿਉਂਕਿ ਜੋ ਵੀ ਪ੍ਰਕਿਰਤੀ ਤੋਂ ਥੋੜਾ ਬਹੁਤ ਕੋਈ ਕਮੀ ਰਹਿ ਗਈ ਤਾਂ ਉਹ ਪ੍ਰਕਿਰਤੀ ਨਾਲ ਹੀ ਜੁੜ ਕੇ ਆਪਾਂ ਉਹਨਾਂ ਨੂੰ ਪੂਰਾ ਕਰ ਸਕਦੇ ਹਾਂ। ਤੇ ਆਪਣਾ ਕੋਈ ਜ਼ਿਆਦਾ ਲੰਮਾ ਚੌੜਾ ਟ੍ਰੀਟਮੈਂਟ ਵੀ ਹੈ ਨਹੀਂ ਵੀਰ ਜੀ, 3, 6 ਤੇ 9।
ਅੱਛਾ ਜੀ।
9 ਮਹੀਨਿਆਂ ਟ੍ਰੀਟਮੈਂਟ ਦੇ ਵਿੱਚ ਪੂਰਾ ਬੱਚਾ ਠੀਕ ਹੋ ਜਾਂਦਾ। ਅਗਰ ਜੇ 12 ਦਾ, 15 ਸਾਲਾਂ ਦਾ, 20 ਸਾਲਾਂ ਦਾ ਕੋਈ ਹੈ ਤਾਂ ਉਹਨਾਂ ਦਾ ਵਿੱਚ ਸੁਧਾਰ ਜ਼ਰੂਰ ਹੋ ਸਕਦਾ। ਕਿਸੇ ਦਾ ਹੱਥ ਆਏ ਹੈ ਨਾ, ਉਹ ਚੀਜ਼ ਐਂ ਹੋ ਸਕਦੀ ਹੈ।
ਪਰ ਪ੍ਰੋਪਰ ਠੀਕ ਨਹੀਂ।
ਹਾਂ ਜੀ, ਉਹਨਾਂ 'ਚ ਸੁਧਾਰ ਹੋ ਸਕਦਾ। ਅਗਰ ਜੇ ਤੁਸੀਂ ਆ ਕੇ ਆਪਣੇ ਕੋਲ 6 ਮਹੀਨਿਆਂ ਦਾ ਬੱਚੇ ਨੂੰ ਲੈ ਕੇ ਆ ਗਏ, ਸਾਲ ਦੇ ਨੂੰ ਲੈ ਕੇ ਆ ਗਏ, 1.5 ਸਾਲ ਦੇ ਨੂੰ ਲੈ ਕੇ ਆ ਗਏ, ਯਾਨੀ ਕਿ 4-5 ਸਾਲਾਂ ਦੇ ਵਿੱਚ ਵਿੱਚ ਅਗਰ ਜੇ ਹੱਥ 'ਚ ਗ੍ਰਿਪ ਨਹੀਂ ਹੈ ਤਾਂ ਹੱਥ ਗ੍ਰਿਪ ਕਰ ਜੂਗਾ, ਬੋਲਣ ਲੱਗ ਜੂਗਾ, ਸੁਣਨ ਵੀ ਲੱਗ ਜੂਗਾ, ਬਸ ਉਹ ਵੈਪਨ ਹੈ ਸਭ
ਪੂਰਾ ਠੀਕ ਹੋ ਜੂ, ਜੇ ਕਿਸੇ ਬੱਚੇ ਦੀ ਧੌਣ ਇਦਾਂ ਥੋੜੇ ਦਿਨਾਂ 'ਚ
ਥੋੜ੍ਹੇ ਦਿਨਾਂ 'ਚ, ਥੋੜ੍ਹੇ ਦਿਨਾਂ 'ਚ ਇਹ ਚੀਜ਼ਾਂ ਬਹੁਤ ਜਲਦੀ ਹੋ ਜਾਂਦੀਆਂ, ਕੋਈ ਜ਼ਿਆਦਾ ਲੰਮਾ ਚੌੜਾ ਕੰਮ ਨਹੀਂ।
ਚਲੋ waheguru ਕਿਰਪਾ ਕਰਨ ਜੀ, ਡਾਕਟਰ ਸਾਹਿਬ ਵਰਗੇ ਜਿਹੜੇ ਚੰਗੇ ਨੇਕ ਲੋਕ ਨੇ ਉਹਨਾਂ ਤੱਕ ਹੋਰ ਲੋਕਾਂ ਦੀ ਪਹੁੰਚ ਹੋਵੇ, ਸਾਡੀ ਇਹ ਕੋਸ਼ਿਸ਼ ਹੈ ਛੋਟੀ ਜੀ। waheguru ਜੀ ਕਾ ਖਾਲਸਾ।
ਤੇ ਮੈਂ ਬਹੁਤ ਬਹੁਤ ਵੀਰ ਜੀ ਦਾ ਧੰਨਵਾਦੀ ਹਾਂ ਵੀ ਇੱਥੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਤੇ ਨਹੀਂ ਤਾਂ ਹਰੇਕ ਬੰਦਾ ਕੁਝ ਸੋਚਦਾ ਹੈ, ਪਰਖਦਾ ਹੈ, ਸੌ ਕੁਝ ਕਰਦਾ ਹੈ। ਤੇ ਮੈਂ ਬਹੁਤ ਹੀ ਧੰਨਵਾਦੀ ਹਾਂ ਤੁਹਾਡਾ ਕਿ ਤੁਸੀਂ ਬਿਨਾਂ ਪਰਖੇ ਹੀ ਕਹਿ ਤਾ ਜੀ ਟ੍ਰੀਟਮੈਂਟ ਕਰੋ।
ਧੰਨਵਾਦ। ਨਹੀਂ ਨਹੀਂ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨ ਸਾਹਿਬ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।
ਸਾਡੇ ਮਾਤਾ ਜੀ ਵੀ ਇੱਥੇ ਆਏ ਵੀ ਤੁਰਨ ਲਾਤੇ ਡਾਕਟਰ ਸਾਹਿਬ ਨੇ, ਤੁਰਦੇ ਨਹੀਂ ਸੀਗੇ, ਕੁਰਸੀ ਤੇ ਜੁੜੇ ਬੈਠੇ ਸੀਗੇ। ਮਾਤਾ ਜੀ ਕਿੱਥੋਂ, ਨਵੇਂ ਸ਼ਹਿਰ ਤੋਂ ਤੁਸੀਂ?
ਨਹੀਂ, ਜਲੰਧਰ ਤੋਂ।
ਜਲੰਧਰ ਤੋਂ।
ਹਾਂ,
ਉੱਥੇ ਜਲੰਧਰ ਕਿੱਥੇ ਰਹਿੰਦੇ ਤੁਸੀਂ?
ਜਲੰਧਰ ਗੁਰਦਿਆਲ ਕਲੋਨੀ।
ਗੁਰਦਿਆਲ ਕਲੋਨੀ। ਤੇ ਬੇਬੇ ਸਾਡੇ ਕੋਲੇ ਆਉਂਦੇ ਨੇ, ਅੱਜ ਬਿਨਾਂ ਸਟਿੱਕ ਤੋਂ ਤੁਰੇ ਫਿਰਦੇ ਨੇ। ਡਾਕਟਰ ਸਾਹਿਬ ਨੇ 4-5 ਦਿਨ ਇਹਨਾਂ ਦੀ ਥੈਰੇਪੀ ਕੀਤੀ ਆ ਤੇ ਮਾਤਾ ਵੀ ਪੂਰੇ ਐਨ ਸੈੱਟ ਹੋ ਗਏ ਹੁਣ।
ਇੱਦਾਂ ਵੀ ਮੇਰੇ ਨਾਲ ਲੜਾਈ ਕਰਨਾ ਹੈ।
waheguru ਮਿਹਰ ਹੈ।
ਇੱਦਾਂ ਨਹੀਂ ਕਿਹਾ ਮੈਂ ਮੇਰੇ ਨਾਲ ਲੜਾਈ ਕਰਨਾ।
ਹਾਂ, ਲੜਨ ਆਈ ਹੈ ਬੇਬੇ ਮੇਰੇ ਨਾਲ, ਕਹਿਤਾ ਬੇਬੇ ਕਹਿ।
ਕਿਹਾ ਵੀ ਹੁਣ ਕਿੱਦਾਂ ਕਰਨਾ?
ਠੀਕ ਆ ਮਾਂ, ਚੱਲਾਂਗੇ ਬੇਬੇ ਆਪਾਂ।